ਜਦੋਂ ਸੜਕਾਂ ਬਣੀਆਂ ਨਾ, ਇਹ ਡਬਲ ਸੜਕ ਹੋਈ ਆ, ਇਹਨਾਂ ਨੇ ਸਹੀ ਤਰੀਕੇ ਨਾਲ ਪੁਲੀ ਨਹੀਂ ਬਣਾਈ।
ਹੂੰ।
ਔਰ ਅੱਜ ਦੇ ਸਮਾਂ ਇਦਾਂ ਵੀ ਜੇ ਦੋ ਦਿਨ ਹੋਰ ਵਰਖਾ ਪਈ ਤੇ ਤੰਬੂਆਂ ਪਿੰਡ ਰੁੜ ਕੇ, ਤੰਬੂਆਂ ਦੇ ਜਿੰਨੇ ਘਰ ਆ ਰੁੜਨ ਵਾਲੇ ਆ, ਔਰ ਪਾਰਲੇ ਨੈਸ਼ਨਲ ਹਾਈਵੇ ਇਹ ਵੀ ਖਤਮ ਹੋ ਜਾਏਗਾ।
ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਝਾੜੂ ਵਾਲਿਆਂ ਦੀ ਸਰਕਾਰ ਆ, ਉਹ ਆਉਂਦੇ ਤੁਹਾਡਾ ਹਾਲ ਚਾਲ?
ਹਾਂਜੀ, ਕੋਈ ਨਹੀਂ ਆਏ। ਕਟਾਰੂ ਚੱਕ ਵਾਲਾ, ਲਾਲ ਚੰਦ, ਸਾਰੀ ਜਗ੍ਹਾ ਦੌਰਾ ਕੀਤਾ, ਲੇਕਿਨ ਇੱਧਰ ਨਹੀਂ ਆਏ। ਉਹ ਇੱਧਰ ਨਹੀਂ ਆਉਂਦੇ, ਕੀ ਕਹਿੰਦੇ ਸਾਡੀ ਇੱਧਰ ਸਰਕਾਰਾਂ ਨਹੀਂ ਬਣਾਈ ਦੀ, ਇੱਧਰ ਐਮਐਲਏ ਉਹ ਬਣੇ ਦਾ, ਸਾਡਾ ਇੱਧਰ ਪਾਸਾ ਨਹੀਂ।
ਕਿ ਕਿਹੜਾ ਕਿਹੜੀ ਪਾਰਟੀ ਦਾ ਐਮਐਲਏ ਬਣਿਆ ਇੱਥੇ?
ਐਮਐਲਏ ਬਣੇ ਬੀਜੇਪੀ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Partakh Post। ਮੀਂਹ ਲਗਾਤਾਰ ਪੈ ਰਿਹਾ ਪਿਛਲੇ ਦੋ ਹਫ਼ਤਿਆਂ ਤੋਂ ਤੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਪਰ ਅੱਜ ਅਸੀਂ ਖੜੇ ਹਾਂ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਨੰਗਲਪੁਰ ਤੰਬੂਆਂ ਵਿਖੇ। ਇੱਥੇ ਤੁਹਾਨੂੰ ਦੱਸ ਦਈਏ ਕਿ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡਾ ਜਿਹੜਾ ਨੈਸ਼ਨਲ ਹਾਈਵੇ ਦੇ ਨਾਲ ਸਰਵਿਸ ਰੋਡ ਆ, ਉੱਥੇ ਪਾੜ ਪੈ ਚੁੱਕਿਆ ਹੈ। ਇਹ ਪਾੜ ਕੋਈ ਅੱਜ ਨਵਾਂ ਨਹੀਂ ਪਿਆ। ਪਿਛਲੇ ਸਾਲ ਵੀ ਸਾਡੇ ਵੱਲੋਂ ਇਸ ਮੁੱਦੇ ਦੇ ਉੱਤੇ ਆਵਾਜ਼ ਚੁੱਕੀ ਗਈ ਸੀ, ਪ੍ਰਸ਼ਾਸਨ ਨੂੰ ਬਾਰ-ਬਾਰ ਚੇਤਾਇਆ ਗਿਆ ਸੀ ਕਿ ਇਸ ਦੇ ਉੱਤੇ ਜਲਦੀ ਜਿਹੜਾ ਹੈ ਉਹ ਕਦਮ ਚੁੱਕਿਆ ਜਾਵੇ, ਨਹੀਂ ਤਾਂ ਨੈਸ਼ਨਲ ਹਾਈਵੇ ਵੀ ਇਸ ਦੀ ਚਪੇਟ ਦੇ ਵਿੱਚ ਆ ਸਕਦਾ ਹੈ। ਪਰ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਪੁਖਤਾ ਜਿਹੜੇ ਕਦਮ ਨੇ ਉਹ ਨਹੀਂ ਚੁੱਕੇ ਗਏ। ਹਾਲਾਂਕਿ ਇੱਥੇ ਸਿਰਫ ਇੱਕ ਨਾਮ ਮਾਤਰ ਦੀ ਜਿਹੜੀ ਦੀਵਾਰ ਹੈ ਉਹ ਬਣਾਈ ਗਈ ਸੀ, ਪਰ ਉਸ ਦੀਵਾਰ ਵੀ ਜਿਹੜੀ ਹੈ ਉਹ ਸੜਕ ਨੂੰ ਨਹੀਂ ਬਚਾ ਸਕੀ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦਾ ਸ਼ਮਸ਼ਾਨ ਘਾਟ ਵੀ ਹੈ, ਜਿੱਥੇ ਇੱਥੋਂ ਦੇ ਲੋਕ ਨੇ ਉਹ ਕਿਸੇ ਵੀ ਮੁਰਦੇ ਨੂੰ ਜਿਹੜਾ ਕਿ ਇੱਥੇ ਅਹ, ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕਰਨ ਲਈ ਆਉਂਦੇ ਨੇ। ਪਰ ਹੁਣ ਜਿਹੜਾ ਸ਼ਮਸ਼ਾਨ ਘਾਟ ਦਾ ਰਸਤਾ ਹੈ ਉਹ ਵੀ ਟੁੱਟ ਚੁੱਕਿਆ, ਪੂਰੇ ਤਰੀਕੇ ਨਾਲ ਇੱਥੋਂ ਦੇ ਲੋਕਾਂ ਦਾ ਸੰਪਰਕ ਹੈ ਉਹ ਟੁੱਟ ਚੁੱਕਿਆ। ਹਾਲਾਤਾਂ ਨੂੰ ਇਹ ਦੱਸ ਦਈਏ ਕਿ ਜਿਹੜਾ ਅੱਜ ਅਸੀਂ ਜਿਸ ਮੌਕੇ ਤੇ ਖੜੇ ਆ, ਇੱਥੇ ਨਾਲ ਹੀ ਚੱਕੀ ਦਰਿਆ ਵਗਦਾ ਹੈ ਤੇ ਚੱਕੀ ਦਰਿਆ ਤਕਰੀਬਨ ਹੁਣ ਇੱਥੋਂ ਪੰਜਾਹ ਫੁੱਟ ਦੀ ਦੂਰੀ ਹੈ ਉੱਥੇ ਰਹਿ ਗਿਆ ਵਾ। ਅੱਜ ਤੋਂ ਜੇ ਗੱਲ ਕਰੀਏ ਦੋ ਦਹਾਕੇ ਪਹਿਲਾਂ ਇਹ ਚੱਕੀ ਦਰਿਆ ਇੱਥੋਂ ਪੰਜ ਸੌ ਫੁੱਟ ਤੋਂ ਵੱਧ ਦੂਰੀ ਤੇ ਮੌਜੂਦ ਸੀ, ਪਰ ਮਾਈਨਿੰਗ ਮਾਫੀਆ ਜਦੋਂ ਐਂਟਰ ਕੀਤਾ ਪੰਜਾਬ ਦੇ ਵਿੱਚ, ਮਾਈਨਿੰਗ ਇੰਨੀ ਜ਼ਿਆਦਾ ਹੋਈ ਇਸ ਇਲਾਕੇ ਦੇ ਵਿੱਚ, ਕਈ ਦਰਜਨਾਂ ਕ੍ਰੈਸ਼ਰ ਨੇ, ਉਹਨਾਂ ਕ੍ਰੈਸ਼ਰਾਂ ਦੇ ਉੱਤੇ ਇੱਥੋਂ ਚੱਕੀ ਦਰਿਆ ਦੇ ਵਿੱਚੋਂ ਮਾਲ ਪੁੱਟ ਕੇ ਲਿਜਾਇਆ ਜਾਂਦਾ ਰਿਹਾ ਤੇ ਅੱਜ ਵੀ ਕਈ ਥਾਵਾਂ ਦੇ ਉੱਤੇ ਚੱਕੀ ਦਰਿਆ ਦਾ ਜਿਹੜਾ ਢੇਡਾ ਪਾੜਿਆ ਜਾ ਰਿਹਾ। ਜੇਕਰ ਪ੍ਰਸ਼ਾਸਨ ਵੱਲੋਂ ਜਲਦੀ ਕਦਮ ਨਾ ਚੁੱਕੇ ਗਏ ਤਾਂ ਇੱਥੇ ਮੌਜੂਦ ਇੱਕ ਪਿੰਡ ਤੰਬੂਆਂ, ਜਿਹਦੇ ਕਿ ਚਾਲੀ ਤੋਂ ਵੱਧ ਜਿਹੜੇ ਘਰ ਨੇ ਉਹ ਪਹਿਲਾਂ ਵੀ ਇਸ ਚੱਕੀ ਦਰਿਆ ਦੇ ਵਿੱਚ ਸਮਾ ਚੁੱਕੇ ਨੇ ਤੇ ਹੁਣ ਜਿਹੜੇ ਅਠਾਰਾਂ ਵੀ ਘਰ ਬਚੇ ਨੇ ਉਹ ਵੀ ਸਮਾਉਣ ਦੀ ਜਿਹੜੀ ਤਿਆਰੀ ਦੇ ਵਿੱਚ ਹੈ। ਚੱਕੀ ਦਰਿਆ ਲਗਾਤਾਰ ਇਹਨਾਂ ਘਰਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਰਿਹਾ ਹੈ ਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਪੁਖਤਾ ਪੁਖਤਾ ਜਿਹੜੇ ਕਦਮ ਨੇ ਉਹ ਨਹੀਂ ਚੁੱਕੇ ਜਾ ਰਹੇ। ਹਾਲਾਂਕਿ ਇੱਥੇ ਇੱਕ ਤੁੱਸੀ ਬੰਨ ਬਣਾਇਆ ਗਿਆ ਸੀਗਾ, ਪਰ ਉਹ ਤੁੱਸੀ ਬੰਨ ਵੀ ਹੁਣ ਲਗਾਤਾਰ ਢਹਿੰਦਾ ਜਾ ਰਿਹਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇੱਥੇ ਆ ਕੇ ਆ ਜਿਹੜਾ ਪਾੜ ਪੈ ਰਿਹਾ ਲਗਾਤਾਰ, ਇਹਦੇ ਉੱਤੇ ਜਿਹੜੇ ਹੈ ਕਦਮ ਚੁੱਕਣੇ ਚਾਹੀਦੇ ਨੇ, ਕਿਉਂਕਿ ਨਾਲ ਹੀ ਮੇਰੇ ਇੱਥੋਂ ਤਕਰੀਬਨ ਦਸ ਮੀਟਰ ਦੀ ਦੂਰੀ ਦੇ ਉੱਤੇ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਹੈ। ਫਿਲਹਾਲ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਉਹਦੇ ਵੱਲੋਂ ਜਿਹੜੀ ਸੜਕ ਹੈ ਜਲੰਧਰ ਤੋਂ ਪਠਾਨਕੋਟ ਤੋਂ ਜਾਣ ਵਾਲਾ ਫਲਾਈਓਵਰ ਹੈ, ਉਹਨੂੰ ਬੰਦ ਕਰ ਦਿੱਤਾ ਗਿਆ ਹੈ ਤੇ ਹਜੇ ਤੱਕ ਬਾਰਿਸ਼ ਦੇ ਕਰਕੇ ਸ਼ਾਇਦ ਕੋਈ ਕਦਮ ਨਹੀਂ ਚੁੱਕੇ ਜਾ ਰਹੇ। ਪਰ ਜੇਕਰ ਜਲਦ ਇਹ ਕਦਮ ਨਾ ਚੁੱਕੇ ਗਏ ਸੜਕ ਨੂੰ ਬਚਾਉਣ ਦੇ ਲਈ, ਜਿੱਥੇ ਇੱਕ ਪਾਸੇ ਸੜਕ ਵੀ ਰੁੜੇਗੀ, ਉੱਥੇ ਹੀ ਕਈ ਦਰਜਨਾਂ ਘਰ ਜਿਹੜੇ ਨੇ ਉਹ ਰੁੜ ਜਾਣਗੇ। ਪ੍ਰਸ਼ਾਸਨ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਸ ਤੇ ਕਦਮ ਚੁੱਕੇ ਜਾਣ ਤੇ ਸਭ ਤੋਂ ਵੱਡੀ ਚੀਜ਼ ਚੱਕੀ ਦਰਿਆ ਦੇ ਵਿੱਚ ਹੋਣ ਵਾਲੀ ਲਗਾਤਾਰ ਮਾਈਨਿੰਗ ਦੇ ਉੱਤੇ ਵੀ ਠੱਲ ਪਾਈ ਜਾਏ, ਕਿਉਂਕਿ ਹੁਣ ਜਿਸ ਤਰ੍ਹਾਂ ਚੱਕੀ ਦਰਿਆ ਦੇ ਵਿੱਚ ਪਾਣੀ ਲਗਾਤਾਰ ਆਇਆ ਹੈ, ਪਾਣੀ ਆਉਣ ਤੋਂ ਬਾਅਦ ਵੱਡੇ ਪੱਧਰ ਤੇ ਰੇਤਾ ਬਜਰੀ ਵੀ ਇਸ ਦਰਿਆ ਦੇ ਵਿੱਚ ਆਈ ਹੋਣੀ ਹੈ ਤੇ ਹੁਣ ਜਦੋਂ ਇਹ ਦਰਿਆ ਸ਼ਾਂਤ ਹੋਣਗੇ ਤਾਂ ਇੱਥੇ ਲਗਾਤਾਰ ਮਾਈਨਿੰਗ ਹੋਵੇਗੀ। ਪਰ ਜੇਕਰ ਪ੍ਰਸ਼ਾਸਨ ਵੱਲੋਂ ਉਸ ਨਜਾਇਜ਼ ਮਾਈਨਿੰਗ ਉੱਤੇ ਨਕੇਲ ਨਾ ਕੱਸੀ ਗਈ ਤਾਂ ਹਾਲਾਤ ਭਵਿੱਖ ਦੇ ਵਿੱਚ ਹੋਰ ਵੀ ਬੁਰੇ ਹੋ ਸਕਦੇ ਨੇ।
ਕੀ ਨਾਂ ਆ ਤੇ ਕਿਹੜਾ ਪਿੰਡ ਹੈ?
ਸੰਸਾਰ ਚੰਦ, ਨੰਗਲਪੁਰ।
ਕਿਹੜਾ ਪਿੰਡ ਹੈ ਤੇ ਇੱਥੇ ਕੀ ਹਾਲਾਤ ਬਣੇ ਨੇ ਜਿਹੜੇ ਸੜਕ ਥੱਲੇ ਡਿੱਗੀ ਹੈ?
ਹਾਲਾਤ ਇਹ ਬਣੇ ਆ ਕਿ ਇਹ ਪੁਲੀ ਬਹੁਤ ਪੁਰਾਣੀ ਸੀ।
ਹੂੰ।
ਜਦੋਂ ਸੜਕਾਂ ਬਣੀਆਂ ਨਾ, ਇਹ ਡਬਲ ਸੜਕ ਹੋਈ ਆ, ਇਹਨਾਂ ਨੇ ਸਹੀ ਤਰੀਕੇ ਨਾਲ ਪੁਲੀ ਨਹੀਂ ਬਣਾਈ।
ਹੂੰ।
ਔਰ ਅੱਜ ਦੇ ਸਮਾਂ ਇੱਦਾਂ ਵੀ ਜੇ ਦੋ ਦਿਨ ਹੋਰ ਵਰਖਾ ਪਈ ਤੇ ਤੰਬੂਆਂ ਪਿੰਡ ਰੁੜ ਕੇ, ਤੰਬੂਆਂ ਦੇ ਜਿੰਨੇ ਘਰ ਆ ਰੁੜਨ ਵਾਲੇ ਆ ਔਰ ਪਾਰਲੇ ਨੈਸ਼ਨਲ ਹਾਈਵੇ ਇਹ ਵੀ ਖਤਮ ਹੋ ਜਾਏਗਾ।
ਹੂੰ। ਇਹ ਜਿਹੜਾ ਪਾੜ ਹੈ ਇਹ ਪਿਛਲੇ ਸਾਲ ਤੋਂ ਪਿਆ ਹੋਇਆ ਹੈ?
ਪਿਛਲੇ ਸਾਲ ਤੋਂ ਪਿਆ ਆ, ਕਈ ਦਫਾ ਆਏ ਆ, ਐਦਾਂ ਉੱਤੇ ਰੇਤਾ ਰੂਤਾ ਸੁੱਟ ਕੇ ਚੱਲ ਜਾਂਦੇ ਆ ਔਰ ਸਹੀ ਤਰੀਕੇ ਨਾਲ ਕੰਮ ਨਹੀਂ ਕਰਦੇ।
ਹੂੰ ਹੂੰ ਹੂੰ।
ਪ੍ਰਸ਼ਾਸਨ ਨੇ ਦੇਖਿਆ ਦਾ ਵੀ ਆ, ਪ੍ਰਸ਼ਾਸਨ ਆਂਦਾ ਆ, ਮਾੜੀ ਮੋਟੀ ਬਜਰੀ ਕਿਤੋਂ ਲਿਆ ਕੇ ਉੱਤੇ ਸੁੱਟ ਦਿੰਦੇ ਆ।
ਹੂੰ ਹੂੰ।
ਅੱਜ ਹੁਣ ਸਮਾਂ ਆ ਇੱਦਾਂ ਦਾ ਕਿ ਬਾਰਿਸ਼ ਦਾ ਮਾਹੌਲ ਆ, ਆਉਣ ਵਾਲੇ ਜੇ ਦੋ ਦਿਨ ਵਰਖਾ ਹੋਰ ਪਈ ਤੇ ਹਾਈਵੇ ਨੈਸ਼ਨਲ ਟੁੱਟ ਜਾਏਗਾ ਸਾਰਾ ਹੀ।
ਤੇ ਚੱਕੀ ਦਰਿਆ ਕਿੰਨਾ ਦੂਰ ਰਹਿ ਗਿਆ ਇੱਥੋਂ ਹੁਣ?
ਚੱਕੀ ਦਰਿਆ ਇੱਥੋਂ ਰਹਿ ਗਿਆ ਆ ਜੀ ਪੰਜਾਹ ਫੁੱਟ, ਪੰਜਾਹ ਫੁੱਟ ਰਹਿ ਗਿਆ ਔਰ ਨੈਸ਼ਨਲ ਹਾਈਵੇ ਦੇ ਨਾਲ ਲੱਗ ਗਿਆ ਆ।
ਹੂੰ ਹੂੰ ਹੂੰ।
ਔਰ ਆਉਣ ਵਾਲੇ ਦੋ ਚਾਰ ਦਿਨ ਹੋਰ ਵਰਖਾ ਪਈ ਤੇ ਤੰਬੂਆਂ ਪਿੰਡ ਰੁੜ ਜਾਏਗਾ। ਕਿਰਪਾ ਕਰਕੇ ਤੰਬੂਆਂ ਪਿੰਡ ਵਾਲਿਆਂ ਨੂੰ ਵੀ ਕੀ ਚੇਤਾਵਨੀ ਦੇ ਦਿਓ ਕਿ ਕਿਸੇ ਪਾਸੇ ਇਸ ਏਰੀਆ ਛੱਡ ਕੇ ਹੋਰ ਸਾਈਡ 'ਤੇ ਚੱਲ ਜਾਓ।
ਠੀਕ। ਕੀ ਨਾਂ ਤੁਹਾਡਾ?
ਜੋਗਿੰਦਰ ਕੁਮਾਰ ਜੀ।
ਕਿਹੜਾ ਪਿੰਡ ਹੈ ਜੀ ਇਹ?
ਤੇ ਨੰਗਲ ਤੰਬੂ ਜੀ।
ਕੀ ਹਾਲਾਤ ਨੇ ਇੱਥੋਂ ਦੇ?
ਹਾਲਾਤ ਸਰ ਮਾੜੇ ਹੀ ਹੈ, ਦੇਖੋ ਤੁਹਾਡੇ ਸਾਹਮਣੇ ਜੋ ਵੀ ਆ।
ਹਾਂ। ਇਹ ਜਿਹੜੀ ਇਹ ਪੁਲੀ ਦਾ ਪਾੜ ਪਿਆ ਸੀ, ਕਿੰਨੇ ਚਿਰ ਤੋਂ ਪਿਆ ਸੀ?
ਇਹ ਪਿੰਡ ਸਾਰੇ ਕਾਫੀ ਤਿੰਨ ਚਾਰ ਸਾਲ ਤੋਂ ਆਸਤੇ ਆਸਤੇ ਪੈਂਦਾ ਪਿਆ।
ਹਾਂ। ਕੋਈ ਤੋਂ ਪਹਿਲਾਂ ਇਹਨੂੰ ਪਾੜ ਨੂੰ ਰੋਕਣ ਵਾਸਤੇ ਕੋਈ ਬੰਨ ਬੁੰਨ ਬਣਾਇਆ, ਕੋਈ ਕਦਮ ਚੁੱਕਿਆ ਗਿਆ?
ਕੋਈ ਨਹੀਂ, ਕੋਈ ਨਹੀਂ, ਕੋਈ ਇੱਥੇ ਪ੍ਰਸ਼ਾਸਨ ਪ੍ਰਸ਼ਾਸਨ ਕੋਈ ਨਹੀਂ ਆਇਆ ਜੀ।
ਹਾਂ। ਤੇ ਇਹ ਜਿਹੜਾ ਹੁਣ ਸੜਕ ਵਹਿ ਗਈ ਹੈ, ਕਦੋਂ ਦੀ ਬੈਠੀ ਹੈ?
ਤੇ ਸਾਰੇ ਰਾਤ ਦੀ ਬੈਠੀ ਕੋਈ ਗਿਆਰਾਂ ਵਜੇ।
ਹਾਂ। ਤੇ ਪਿੱਛੇ ਕੀ ਹਾਲਾਤ ਨੇ ਜਿਹੜੀ ਚੱਕੀ?
ਪਿੱਛੇ ਹਾਲਾਤ ਬਹੁਤ ਮਾੜੇ ਜੀ। ਇੱਕ ਸਰਕਾਰੀ ਇੱਥੇ ਧੂਸੀ ਵੱਜੀ, ਪਹਿਲੇ ਪਿੰਡ ਸਾਡਾ ਤੰਬੂਆਂ ਰੁੜ ਗਿਆ ਜੀ।
ਹਾਂ। ਕਿੰਨੇ ਘਰ ਰੁੜ ਗਏ ਸੀਗੇ?
ਤੇ ਉਹ ਵੀ ਇਹ ਕੋਈ ਚਾਲੀ ਘਰ ਰੁੜ ਗਏ ਜੀ।
ਕਿੰਨਾ ਚਿਰ ਪਹਿਲਾਂ?
ਇਹ ਕੋਈ ਦਸ ਸਾਲ ਹੋ ਗਏ ਜੀ।
ਦਸ ਸਾਲ ਹੋ ਗਏ ਆ।
ਹਾਂਜੀ। ਤੇ ਸਾਰੇ ਥੋੜੇ ਜਿਹਾ ਘਰ ਹੋਰ ਹੈ, ਉਹ ਵੀ ਖਤਰੇ ਦੇ ਨਿਸ਼ਾਨ ਦੇ ਵਿੱਚ ਆ, ਚਾਹੇ ਫੋਟੋ ਲੈ ਲਓ ਤੁਸੀਂ।
ਤੇ ਕਿੰਨੇ ਕੁ ਘਰ ਨੇ ਹੁਣ ਜਿਹੜੇ ਇੱਥੇ ਰਹਿ ਗਏ?
ਇਹ ਕੋਈ ਅਠਾਰਾਂ ਵੀਹ ਘਰ ਹੈ ਜੀ, ਉਹ ਵੀ ਖਤਰੇ ਦੇ ਨਿਸ਼ਾਨ ਦੇ ਵਿੱਚ ਆ ਗਏ।
ਹਾਂਜੀ।
ਤੇ ਅਹ, ਉਸ ਤੋਂ ਬਾਅਦ ਹੁਣ ਅਹ, ਜਿਹੜਾ ਮੌਜੂਦਾ ਹਾਲਾਤ ਕੀ ਨੇ ਚੱਕੀ ਦੇ ਵਿੱਚ?
ਹਾਲਾਤ ਬਹੁਤ ਮਾੜੇ ਜੀ, ਮੌਕਾ ਦੇਖਿਆ ਅਸੀਂ ਤੇ ਸ਼ਾਸਨ ਪ੍ਰਸ਼ਾਸਨ ਨੂੰ ਕਹਿੰਦੇ ਵੀ ਮੌਕਾ ਦੇਖਿਆ ਜੀ।
ਹਾਂ। ਕੋਈ ਆਉਂਦਾ ਇੱਥੇ, ਤੁਹਾਡੀ ਗੱਲ ਸੁਣਦਾ?
ਕੋਈ ਨਹੀਂ ਆਉਂਦਾ ਸਾਰੇ ਇੱਥੇ।
ਹੂੰ।
ਹਾਂਜੀ।
ਤੇ ਮਾਈਨਿੰਗ ਕਿੰਨੇ ਚਿਰ ਤੋਂ ਅਹ,
ਮਾਈਨਿੰਗ ਸਾਰੇ ਤੇ ਕਾਫੀ ਮਾਈਨਿੰਗ ਦੇ ਸਾਰੇ ਮਾਈਨਿੰਗ ਨੇ ਸਾਰਾ ਇਹ ਜਿਹੜਾ ਹਾਲਾਤ ਮਾੜੇ ਕੀਤੇ ਮਾਈਨਿੰਗ ਨੇ। ਹਾਂਜੀ, ਮਾਈਨਿੰਗ ਦੇ ਘੱਟੋ ਘੱਟ ਵੀਹ ਪੱਚੀ ਸਾਲ ਤੋਂ ਸ਼ੁਰੂ ਹੋ ਜੀ।
ਲਗਾਤਾਰ ਹੋ ਤੇ ਕੋਈ ਕੋਈ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਮਾਈਨਿੰਗ ਨੂੰ?
ਕੋਈ ਨਹੀਂ ਜੀ, ਇੱਥੇ ਮ- ਮਾਫੀਆ ਅੱਗੇ ਕੌਣ ਰੋਕਦਾ ਜੀ।
ਹਾਂ।
ਹਾਂਜੀ।
ਕੋਈ ਕੰਟਰੋਲ ਨਹੀਂ ਹੈ?
ਨਹੀਂ, ਕੋਈ ਕੰਟਰੋਲ ਨਹੀਂ ਜੀ। ਤਾਂ ਹੀ ਸ਼ਾਸਨ ਪ੍ਰਸ਼ਾਸਨ ਤੋਂ ਇਹੀ ਮੰਗ ਕਰਨੀ ਜੀ ਤੇ ਜਿੰਨੇ ਦੀ ਜਲਦੀ ਹੋ ਸਕੇ ਆਪਣੇ ਪਿੰਡ ਨੂੰ ਤੇ ਬੰਨ ਨੂੰ ਬਚਾਇਆ ਜਾ ਸਕੇ।
ਤੇ ਪ੍ਰਸ਼ਾ- ਮਾਈਕ ਦੇ ਫਿਲਹਾਲ ਇਹ ਕਿੰਨੇ ਦੇ ਨਾਲ ਲਾਏਗਾ?
ਅੱਛਾ।
ਇਹ ਕੀ ਨਾਂ ਤੁਹਾਡਾ?
ਮੇਰਾ ਨਾਂ ਰਾਣੀ ਹੈ, ਪਿੰਡ ਤੰਬੂਆ ਨੰਗਲਪੁਰ।
ਜੀ। ਕੀ ਹਾਲਾਤ ਨੇ ਇੱਥੇ ਹੁਣ?
ਹਾਲਾਤ ਬਹੁਤ ਮਾੜੇ ਆ ਭਾਜੀ। ਅਸੀਂ ਢਾਹ ਦੇ ਕੰਢੇ ਬੈਠੇ, ਸਾਰੀ ਸਾਰੀ ਰਾਤ ਬੱਚੇ ਲੈ ਕੇ ਅਸੀਂ ਰੋਡ ਤੇ ਰਹਿੰਦੇ ਬੈਠੇ।
ਹੂੰ।
ਸਾਨੂੰ ਹੁਣ ਵੀ ਡਿੱਗੇ ਤੇ ਪਲ ਵੀ ਡਿੱਗੇ, ਸਾਨੂੰ ਡਰ ਹੈ।
ਹੂੰ।
ਪਹਿਲਾਂ ਪਿੰਡ ਰੁੜਿਆ ਸੀ ਦਸ ਸਾਲ ਪਹਿਲਾਂ, ਡੀਸੀ ਸਾਹਿਬ ਨੂੰ ਹੁਕਮ ਦਿੱਤਾ ਸੀ ਕਿ ਸਾਰੇ ਪਿੰਡ ਨੂੰ ਖਤਰਾ, ਪਰ ਇਹਨਾਂ ਨੇ ਨਾ ਸਿਆਸੀ ਪਾਰਟੀਆਂ ਨੇ ਲੈਜੀ ਲੈਜੀ ਨੂੰ ਦਿੱਤੀ ਜਗ੍ਹਾ ਤੇ ਬਾਕੀ ਨੂੰ ਰਹਿਣ ਤਾਂ ਏਦਾਂ ਹੀ ਕੰਢੇ ਦੀ ਰੁਕੇ ਦੇ।
ਹੂੰ। ਹੂੰ।
ਅੱਧਾ ਪਿੰਡ ਉੱਧਰ ਵਸੇ ਦਾ, ਪੰਦਰਾਂ ਵੀਹ ਪੱਚੀ ਘਰ ਇੱਧਰ ਵਸੇ ਦੇ ਆ, ਢਾਹ ਦੇ ਕੰਢੇ।
ਤੇ ਇਹ ਕਿੰਨੇ ਜਿਹੜਾ ਹੁਣ ਇੱਥੇ ਤੁਸੀਂ ਬੰਨ ਵੀ ਲਗਾਇਆ ਗਿਆ ਸੀ ਤੇ ਉਹਦਾ ਕੋਈ ਫਰਕ ਪਿਆ?
ਉਹ ਵੀ ਰੁੜ ਗਿਆ, ਉਹ ਉਹ- ਉਹ ਰੁੜ ਗਿਆ। ਜਿੰਨੇ ਚਿਰ ਉਹ ਰਿਹਾ ਨਾ, ਉਹਨੇ ਚਿਰ ਪਾਣੀ ਨਹੀਂ ਆਇਆ। ਹੁਣ ਉਹ ਰੁੜ ਗਿਆ ਹੈ। ਪਹਿਲੇ ਬਾਰਿਸ਼ਾਂ ਘੱਟ ਹੋਈਆਂ, ਐਤਕੀ ਬਸ ਬਾਰਿਸ਼ ਹੋਈ ਆ ਉਹਦੀ ਜ਼ਿਆਦਾ।
ਹੁਣ ਬਾਰਿਸ਼ਾਂ ਦੇ ਵਿੱਚ ਤੁਹਾਡੇ ਕੋਲ ਕੋਈ ਸਰਕਾਰੀ ਨੁਮਾਇੰਦਾ ਜਾਂ ਕੋਈ ਲੀਡਰ ਤੁਹਾਡਾ ਹਾਲ ਚਾਲ ਜਾਣ?
ਕੋਈ ਨਹੀਂ ਵੜਿਆ, ਸਾਡਾ ਸਰਪੰਚ ਹੀ ਨਹੀਂ ਆਇਆ।
ਹਾਂ।
ਹੋਰ ਕਿਸੇ ਨੂੰ ਤਾਂ ਸਾਡਾ ਸਰਪੰਚ ਹੀ ਨਹੀਂ ਆਇਆ।
ਤੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਕਰਦੇ ਸਾਨੂੰ ਵੀ ਕਿਤੇ ਸੁੱਕੀ ਜਗ੍ਹਾ ਤੇ ਬਿਠਾ ਲਓ, ਅਸੀਂ ਤਾਂ ਚੌਵੀ ਘੰਟੇ ਖਤਰੇ ਦੇ ਵਿੱਚ ਆ। ਨਾ ਸਾਡੇ ਬੱਚਿਆਂ ਦੇ ਵਿਆਹ ਸ਼ਾਦੀਆਂ ਹੋਏ ਕਦੇ, ਨਾ ਕੁਛ ਹੋਏ ਕਦੇ ਸਾਨੂੰ। ਵੀਹ ਸਾਲ ਹੋਇਆ, ਕਦੀ ਇੱਕ ਪਾਰਟੀ ਆਂਦੀ ਆ, ਸਾਨੂੰ ਦਿਓ ਮੌਕਾ, ਪਿਛਲੀ ਨੇ ਨਹੀਂ ਕੀਤਾ। ਐਤਕੀ ਸਾਨੂੰ ਦੇ ਦਿਓ ਮੌਕਾ, ਪਿਛਲੀ ਨੇ ਨਹੀਂ ਕੀਤਾ।
ਹੂੰ।
ਬਸ ਸਾਰੀਆਂ ਵੀਹ ਸਾਲ ਹੋ ਗਿਆ ਸਾਨੂੰ ਏਦਾਂ ਹੀ ਜੂਝਦਿਆਂ, ਕਦੀ ਕਾਂਗਰਸ ਆਂਦੀ ਹੈ ਤਾਂ ਕਦੀ ਆਂਦੀ ਬੀਜੇਪੀ। ਬਸ।
ਤੇ ਹੁਣ ਕਿਹੜੀ ਪਾਰਟੀ ਹੈ?
ਹੁਣ ਇੱਧਰ ਤੇ ਬੀਜੇਪੀ ਬਣੀ ਦੀ ਆ।
ਹੂੰ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਝਾੜੂ ਵਾਲਿਆਂ ਦੀ ਸਰਕਾਰ ਆ, ਉਹ ਆਉਂਦੇ ਤੁਹਾਡਾ ਹਾਲ ਚਾਲ ਜਾਣ?
ਹਾਂਜੀ, ਕੋਈ ਨਹੀਂ ਆਏ। ਕਟਾਰੂ ਚੱਕ ਵਾਲਾ, ਲਾਲ ਚੰਦ, ਸਾਰੀ ਜਗ੍ਹਾ ਦੌਰਾ ਕੀਤਾ, ਲੇਕਿਨ ਇੱਧਰ ਨਹੀਂ ਆਏ। ਉਹ ਇੱਧਰ ਨਹੀਂ ਆਂਦੇ, ਕੀ ਕਹਿੰਦੇ ਸਾਡੀ ਇੱਧਰ ਸਰਕਾਰਾਂ ਨਹੀਂ ਬਣਾਈ ਦੀ, ਇੱਧਰ ਐਮਐਲਏ ਉਹ ਬਣੇ ਦਾ, ਸਾਡਾ ਇੱਧਰ ਪਾਸਾ ਨਹੀਂ।
ਕਿ ਕਿਹੜਾ ਕਿਹੜੀ ਪਾਰਟੀ ਦਾ ਐਮਐਲਏ ਬਣਿਆ ਇੱਥੇ?
ਐਮਐਲਏ ਬਣੇ ਬੀਜੇਪੀ ਦਾ।
ਤੁਹਾਨੂੰ ਅਹ, ਕਿਸੇ ਦੀ ਗੱਲ ਕਹੀ ਹੈ ਵੀ ਤਾਂ ਨਹੀਂ ਆਉਂਦੇ ਉਹ?
ਨਹੀਂ, ਉਹ ਇਸੇ ਗੱਲ ਕਹੀ ਦੇਣੇ ਇੱਕ ਵਾਰ, ਇਸੇ ਗੱਲ ਕਰਕੇ ਨਹੀਂ ਆਂਦੇ ਉਹ।
ਹੂੰ।
ਇੱਧਰ ਕੋਈ ਨਹੀਂ ਆਇਆ। ਹਾਂ।
ਤੇ ਵੋਟਾਂ ਮੰਗਣ ਵਾਲੀ ਸਾਰੇ ਆਉਂਦੇ ਆ?
ਵੋਟਾਂ ਮੰਗਣ ਵਾਲੀ ਸਾਰੀ ਪਾਰਟੀਆਂ ਲਿਆਂਦੇ ਆ, ਸਭ ਆਂਦੇ ਆ। ਕਹਿੰਦੇ ਪਿਛਲੀ ਪਾਰਟੀ ਨੇ ਨੀ ਕੀਤਾ, ਸਾਨੂੰ ਬਣਾ ਦਿਓ ਐਤਕੀ, ਇਸ ਪਾਰਟੀ ਇਹ ਪਾਰਟੀ ਕਰੇਗੀ ਤੁਹਾਡਾ, ਇਹ ਪਾਰਟੀ। ਸਾਰੀਆਂ ਪਾਰਟੀਆਂ ਦੇ ਕੇ ਆਈ। ਵੀਹ ਸਾਲ ਹੋਇਆ, ਪੈਂਤੀ ਸਾਲ ਤੇ ਮੇਰੇ ਵਿਆਹ ਨੂੰ ਹੋਈ ਹੈ।
ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਝਾੜੂ ਵਾਲਿਆਂ ਦੀ ਸਰਕਾਰ ਆ, ਉਹ ਆਉਂਦੇ ਤੁਹਾਡਾ ਹਾਲ ਚਾਲ ਜਾਣ?
ਹਾਂਜੀ, ਕੋਈ ਨਹੀਂ ਆਏ। ਕਟਾਰੂ ਚੱਕ ਵਾਲਾ, ਲਾਲ ਚੰਦ, ਸਾਰੀ ਜਗ੍ਹਾ ਦੌਰਾ ਕੀਤਾ, ਲੇਕਿਨ ਇੱਧਰ ਨਹੀਂ ਆਏ। ਉਹ ਇੱਧਰ ਨਹੀਂ ਆਂਦੇ, ਕੀ ਕਹਿੰਦੇ ਸਾਡੀ ਇੱਧਰ ਸਰਕਾਰਾਂ ਨਹੀਂ ਬਣਾਈ ਦੀ, ਇੱਧਰ ਐਮਐਲਏ ਉਹ ਬਣੇ ਦਾ, ਸਾਡਾ ਇੱਧਰ ਪਾਸਾ ਨਹੀਂ।
ਕਿ ਕਿਹੜਾ ਕਿਹੜੀ ਪਾਰਟੀ ਦਾ ਐਮਐਲਏ ਬਣਿਆ ਇੱਥੇ?
ਐਮਐਲਏ ਬਣੇ ਬੀਜੇਪੀ ਦਾ।
ਤੁਹਾਨੂੰ ਅਹ, ਕਿਸੇ ਦੀ ਗੱਲ ਕਹੀ ਹੈ ਵੀ ਤਾਂ ਨਹੀਂ ਆਉਂਦੇ ਉਹ?
ਨਹੀਂ, ਉਹ ਇਸੇ ਗੱਲ ਕਹੀ ਦੇਣੇ ਇੱਕ ਵਾਰ, ਇਸੇ ਗੱਲ ਕਰਕੇ ਨਹੀਂ ਆਂਦੇ ਉਹ।
ਹੂੰ।
ਇੱਧਰ ਕੋਈ ਨਹੀਂ ਆਇਆ।
ਹਾਂ।
ਵੋਟਾਂ ਮੰਗਣ ਵਾਲੀ ਸਾਰੇ ਆਉਂਦੇ ਆ?
ਵੋਟਾਂ ਮੰਗਣ ਵਾਲੇ ਸਾਰੀ ਪਾਰਟੀਆਂ ਲਿਆਂਦੇ ਆ, ਸਭ ਆਂਦੇ ਆ, ਕਹਿੰਦੇ ਪਿਛਲੀ ਪਾਰਟੀ ਨੇ ਨਹੀਂ ਕੀਤਾ, ਸਾਨੂੰ ਬਣਾ ਦਿਓ ਐਤਕੀ, ਇਸ ਪਾਰਟੀ ਇਹ ਪਾਰਟੀ ਕਰੇਗੀ ਤੁਹਾਡਾ, ਇਹ ਪਾਰਟੀ। ਸਾਰੀਆਂ ਪਾਰਟੀਆਂ ਦੇ ਕੇ ਆਈ। ਵੀਹ ਸਾਲ ਹੋਇਆ, ਪੈਂਤੀ ਸਾਲ ਤੇ ਮੇਰੇ ਵਿਆਹ ਨੂੰ ਹੋਈ ਹੈ।
ਜੀ, ਕੀ ਨਾਂ ਹੈ ਤੇ ਕਿਹੜਾ ਪਿੰਡ ਤੁਹਾਡਾ?
ਭਾਜੀ, ਮੇਰਾ ਪਿੰਡ ਨੰਗਲ ਤੰਬੂਆ ਹੈ, ਮੇਰਾ ਨਾਮ ਊਸ਼ਾ ਹੈ। ਭਾਜੀ, ਸਾਡੇ ਘਰ ਪਿੰਡ ਰੁੜੇ ਸੋਲਾਂ ਸਾਲ ਹੋ ਗਏ ਆ ਤੇ ਸਾਨੂੰ ਜਗ੍ਹਾ ਨਹੀਂ ਦਿੱਤੀ। ਸਾਡੀ ਇਹੀ ਸਮੱਸਿਆ ਕਿ ਸਾਨੂੰ ਵੀ ਜਗ੍ਹਾ ਦਿਓ। ਜਿਵੇਂ ਅਸੀਂ ਕਿਸੇ ਨੂੰ ਕਹਿੰਦੇ ਆ, ਵੋਟ ਲੈ ਕੇ ਜਾਈ ਜਾਂਦੇ, ਉਸ ਤੋਂ ਬਾਅਦ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਉਸ ਤੋਂ ਬਾਅਦ ਅਸੀਂ ਇੱਦਾਂ ਹੀ ਮੁੜ ਕੇ ਚੁੱਪ ਹੋ ਜਾਂਦੇ ਆ ਉਹ। ਅਸੀਂ ਫਿਰ ਤੜਫ ਤੁੜਫ ਕੇ ਬੈਠ ਜਾਂਦੇ ਆ। ਹੁਣ ਜ਼ਿਆਦਾ ਢਾਹ ਦੇ ਕਿਨਾਰੇ ਪਰ ਹੀ ਆ ਗਏ ਆ ਤੇ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਕਿੰਨੇ ਘਰ ਨੇ ਭਾਜੀ ਤੁਹਾਡੇ ਇੱਥੇ?
ਭਾਜੀ, ਇਹ ਸਾਡੇ ਉੱਨੀ ਵੀਹ ਘਰ ਬਣਦੇ ਆ ਇੱਧਰ ਸਾਡੀ ਗਲੀ 'ਚ।
ਹੂੰ।
ਬਸ ਇਹ ਇਹਨਾਂ
ਤੇ ਜਿਹੜਾ ਚੱਕੀ ਦਰਿਆ ਵਾ, ਪਹਿਲਾਂ ਕਿੱਥੇ ਜਦੋਂ ਤੁਸੀਂ ਵੇਖਿਆ ਤੇ ਅੱਜ ਕਿੱਥੇ ਆ ਗਿਆ?
ਭਾਜੀ, ਜਦੋਂ ਮੇਰਾ ਵਿਆਹ ਹੋਇਆ ਸੀ ਉਦੋਂ ਕਾਫੀ ਦੂਰ ਸੀ, ਪਿੰਡ ਸਾਰਾ ਇੱਧਰ ਹੀ ਮੇਰੇ। ਹਾਂਜੀ, ਤੇ ਉਸ ਤੋਂ ਬਾਅਦ ਮੇਰੇ ਵਿਆਹ ਨੂੰ ਕੋਈ ਇੱਕੀ ਬਾਈ ਸਾਲ ਹੋ ਗਏ, ਇੱਕੀ ਬਾਈਆਂ ਸਾਲਾਂ ਵਿੱਚ ਇਹ ਸਾਰਾ ਖਤਮ ਹੋ ਗਿਆ।
ਹੂੰ। ਕਾਰਨ ਕੀ ਲੱਗਦਾ ਤੁਹਾਨੂੰ ਇਹਦਾ?
ਕਾਰਨ ਭਾਜੀ ਇਹੀ ਪਾਣੀ ਦਾ ਹੀ ਹੈ, ਹੋਰ ਕੋਈ ਉਹ ਨਹੀਂ, ਸਾਨੂੰ ਇਹੀ ਪਾਣੀ ਦੀ ਜ਼ਿਆਦਾ ਮੰਗ ਅਸੀਂ ਇਹ ਕਰਨੇ ਆ ਕਿ ਸਾਨੂੰ ਵੀ ਇੱਕ ਜਗ੍ਹਾ ਦਿੱਤੀ ਜਾਏ, ਅਸੀਂ ਵੀ ਕਿਤੇ ਘਰ ਘੁਰ ਬਣਾ ਕੇ ਬੈਠੀਏ ਕਿਤੇ ਕਿਨਾਰੇ ਪਰ, ਰਾਹ ਦੇ ਕਿਨਾਰੇ ਪਰ ਬੈਠੇ ਦੇ ਅਸੀਂ, ਦਿਨ ਰਾਤੀ ਇੱਕ ਹੈ।
ਹੂੰ। ਤੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ? ਹਾਂਜੀ, ਕੀ ਨਾਂ ਤੁਹਾਡਾ?
ਮੀਰਾਂ ਦੇਵੀ।
ਕਿਹੜਾ ਪਿੰਡ ਹੈ?
ਨੰਗਲ ਤੰਬੂਆਂ।
ਕੀ ਹਾਲਾਤ ਨੇ ਇੱਥੋਂ ਦੇ?
ਬਹੁਤ ਮਾੜਿਆ ਸਰ, ਤੁਸੀਂ ਦੇਖੋ, ਦੇਖਿਆ ਤੇ ਹੈ ਤੁਸੀਂ।
ਹੂੰ।
ਰਾਤ ਦੇ ਬਹੁਤ ਪਰੇਸ਼ਾਨ ਆ ਅਸੀਂ।
ਹੂੰ। ਤੇ ਕਿੰਨੇ ਕੁ ਘਰ ਜਿਹੜੇ ਹੁਣ ਰੁੜਨ ਨੂੰ
ਅਠਾਰਾਂ ਵੀਹ ਘਰ ਆ ਸਰ।
ਪ੍ਰਸ਼ਾਸਨ ਵੱਲੋਂ ਕੋਈ ਕਦਮ ਚੁੱਕਿਆ ਗਿਆ ਹੁਣ ਤੱਕ?
ਕਦਮ ਤੇ ਹਾਲੇ ਕੋਈ ਨੇ ਨਹੀਂ ਚੁੱਕਿਆ, ਪਰ ਚੁੱਕਣਾ ਚਾਹੀਦਾ ਜਲਦ ਤੋਂ ਜਲਦ, ਨਹੀਂ ਤਾਂ ਸਾਡੇ ਵੀ ਮਕਾਨ ਢਾਹ ਦੇ ਉੱਪਰ ਹੀ ਖੜੇ ਆ। ਹਾਂਜੀ।
ਤੇ ਅਹ, ਚੱਕੀ ਦੇ ਵਿੱਚ ਪਿੱਛੇ ਕੀ ਹਾਲਾਤ ਨੇ? ਬੰਨ
ਪਿੱਛੇ ਬਹੁਤ ਮਾੜਾ, ਤੁਸੀਂ ਦੇਖੋ ਆਈਏ।
ਬੰਨ ਜਿਹੜੇ ਬੰਨ ਬੁੰਨ ਲਗਾਏ ਗਏ ਨੇ ਉਹ?
ਕੋਈ ਬੰਨ ਬੁੰਨ ਨਹੀਂ ਲਗਾਇਆ, ਦੇਖੋ ਤੁਸੀਂ ਪਿੱਛੇ ਅੱਗੇ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਨੇ ਆ ਵੀ ਸਾਨੂੰ ਜਲਦ ਤੋਂ ਜਲਦ ਕੋਈ ਜਗ੍ਹਾ ਵੀ ਮਿਲਣੀ ਚਾਹੀਦੀ ਹੈ, ਤਾਂ ਸਾਨੂੰ ਉੱਥੋਂ ਠਾਲ ਕੇ ਤੇ ਕਿਤੇ ਹੋਰ ਜਗ੍ਹਾ ਨੰਗਲ ਨੰਗਲ ਕਿਤੇ ਜਗ੍ਹਾ ਮਿਲਣੀ ਚਾਹੀਦੀ ਹੈ। ਹਾਂਜੀ।